ਹਾਂਜੀ ਹਾਂਜੀ। ਲੋ ਜੀ, ਅਬੂ ਸਾਡਾ ਕਿੰਨਾ ਸੋਹਣਾ।
ਹਾਂ, ਠੀਕ ਆ ਬਸ।
ਹੋਰ ਅੰਮ੍ਰਿਤਸਰ ਗਈ ਹੋਈ ਆ?
ਲੋ ਜੀ, ਰੋਟੀ ਖਾ ਲਈ। ਰੋਟੀ ਬਹੁਤ ਵਧੀਆ ਸੀ, ਸੱਚੀ ਬਹੁਤ ਵਧੀਆ ਸੀ। ਬਸ ਹੁਣ ਆਪਾਂ ਦੀਦੀ ਰੋਟੀ ਖਾ ਲੈਣ, ਫਿਰ ਆਪਾਂ ਅੱਗੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਖਾ ਲਓ ਜੋ ਰੈਡੀ। ਮੈਂ ਕਿਹਾ ਰੋਟੀ ਰਹਿੰਦੀ ਸੀਗੀ ਉਰੇ ਦੀ ਖਾਣੀ।
ਹਾਂ, ਰੋਟੀ ਬਸ ਲਾ ਰਹੇ ਅਸੀਂ ਸਬਜ਼ੀ ਤਾਂ।
ਹਾਂਜੀ, ਹੋਰ।
ਕੋਈ ਨਾ, ਅੱਗੇ ਤਾਂ ਅਸੀਂ ਇਹ ਟਾਈਮ ਲਾ ਲੈਂਦੇ ਰੋਟੀ। ਅਸੀਂ ਤਾਂ 9 9:30 ਸਭ ਨਿਬੇੜ ਕੇ ਸਾਰਾ ਕੰਮ ਨਿਬੇੜ ਦਿੰਦੇ ਆ। 9:30 ਵਜੇ ਮੈਂ ਬਸ ਸਭ ਨੂੰ ਰੋਟੀ ਖਵਾ ਰਹੀ ਹੁੰਦੀ ਆ।
ਚੱਲ ਵਧੀਆ।
ਪ੍ਰੈਸ ਦਾ
ਪ੍ਰੈਸ ਤਾਂ ਮਾਰ ਲਓ, ਇਹ ਬਣਾ ਰਿਹਾ ਸੀ ਪੱਕ ਜਾਂਦੇ ਆ।
ਹਨਾ, ਹਾਂਜੀ, ਮੰਮਾ ਵੀ ਇਹੀ ਕਹਿੰਦੇ ਹੁੰਦੇ ਨੇ।
ਕਰ ਦਿੰਦੀ ਆ ਇਹ। ਨਹੀਂ, ਨਾਲੇ ਕੱਲ ਦਾ ਪਤਾ ਮੈਂ ਜਾ ਰਹੀ ਵੀ
ਹਾਂ ਹਾਂ, ਕਲਾਸ ਲਾਊਗੀ।
ਇਹ ਤਾਂ ਗੁਰਦੁਆਰੇ ਜਾ ਕੇ ਤਾਂ ਵੀ ਆਪਣੇ ਕਰਦੀ ਆ।
ਚਲੋ, ਬਾਏ ਬਾਏ।
ਬਾਏ ਬਾਏ।
ਚੱਲੇ ਰਿਸ਼ਤੇਦਾਰ, ਤੁਸੀਂ ਚੱਲੇ, ਹੁਣ ਦੂਜੇ ਰਿਸ਼ਤੇਦਾਰ ਆਉਣ ਨੂੰ ਤਿਆਰ ਨੇ।
ਭੂਆ ਤਾਂ ਫੇਰ ਨੀ ਮਿਲੀ ਨਾ, ਮੈਂ ਕਿਹਾ ਮੈਂ ਸਾਜਰੇ ਆ ਜੀ।
ਭੂਆ ਤੁਹਾਨੂੰ ਮਿਲੀ ਨਹੀਂ ਫਿਰ ਵੀ।
ਨਾ, ਮੈਂ ਕਿਹਾ ਮੈਂ ਸਾਜਰੇ ਆ ਜੀ।
ਮੈਂ ਦੱਸਿਆ ਤਾਂ ਮਾਸੀ ਨੇ ਭੂਆ ਉਹਨਾਂ ਨੇ ਵੀ ਆਣਾ ਅੱਜ।
ਹੋਰ ਮੈਂ ਤਾਂ ਸੋਮਵਾਰ ਮੰਗਲਵਾਰ ਤੱਕ ਕਿਹਾ ਸੀ, ਚੱਲ ਕਹਿੰਦੀ ਜੂਬੀ ਨੂੰ ਮਿਲ ਲੂੰਗੀ, ਫਿਰ ਜੂਬੀ ਨਹੀਂ ਮਿਲਦਾ ਕਹਿੰਦੀ ਟਾਈਮ ਪਰ।
ਮੈਂ ਤਾਂ ਆਹੀ ਤਾਂ ਇਹਨੂੰ ਕਹਿ ਰਹੀ ਸੀ, ਮੈਂ ਹਲਾ ਰਾਤ ਰਾਤ ਨੂੰ ਉਹਦੇ ਨਾਲ ਆ ਜਾਂਦੀ ਸ਼ਾਮ ਨੂੰ ਮਹਾ ਹਰਜਿੰਦਰ ਨਾਲ।
ਫਿਰ ਧਾਰ ਦਾ ਔਖਾ ਪੰਗਾ ਪੈ ਗਈ ਆ।
ਲੋ ਜੀ, ਅਸੀਂ ਆ ਗਏ ਨਾਨੀ ਉਹਨਾਂ ਨੂੰ ਮਿਲ ਕੇ ਤੇ ਅਸੀਂ ਆ ਗਏ ਹੁਣ ਇੱਥੇ ਸ਼ਹੀਦ ਬਾਬਾ ਜੈ ਸਿੰਘ ਜੀ ਖਲਗਟ ਵਾਲਿਆਂ ਦੇ
ਆ ਪੈਸੇ ਫੜੋ, ਮੈਨੂੰ 10 ਰੁਪਏ ਦੇ ਦਿਓ। ਆਏ ਚੱਕੇ
ਮੱਥਾ ਟੇਕਣ, ਤੇ ਇੱਥੇ ਮੱਥਾ ਟੇਕ ਕੇ ਤੋਂ ਬਾਅਦ ਸਿੱਧਾ ਅਸੀਂ ਦੁੱਖਨਿਵਾਰਨ ਸਾਹਿਬ ਜਾਵਾਂਗੇ।
ਹਾਂਜੀ।
ਤੇ ਨੀਤੂ ਵੀ ਇੱਧਰ ਆਪਦਾ ਵਲੌਗ ਸਟਾਰਟ ਕਰ ਰਹੀ ਹੈ, ਬਣਾ ਰਹੀ ਹੈ।
ਮੇਰੇ ਦੀਦੀ ਆਹ ਫੋਨ 'ਚ ਬਣਾ ਦੀ ਵਲੌਗ ਬਣਾਏਂਗੇ ਜੀ।
ਓਕੇ।
ਚਾਹੇ ਇਹ 'ਚ ਬਣਾ ਲਓ ਮੈਂ।
ਲੋ ਜੀ, ਹੁਣ ਅਸੀਂ ਸਾਰੇ ਕਿਤੇ ਮੱਥਾ ਟੇਕ ਆਏ ਤੇ ਉਧਰ ਮਾਸੀ ਹੋਣੀ ਲੈ ਰਹੇ ਨੇ ਡੱਬੇ, ਮਾਸੀ ਤੇ ਨੀਤੂ। ਮੈਨੂੰ ਤੇ ਮਾਸੜ ਜੀ ਨੂੰ ਅੰਦਰੇ ਬਿਠਾਤਾ ਵੀ ਤੁਸੀਂ ਜ਼ਿਆਦਾ ਮਠਿਆਈ ਨੂੰ ਹੱਥ ਪਾਉਂਦੇ ਹੋ, ਹਨਾ ਮਾਸੜ ਜੀ?
ਹੂੰ।
ਮਾਸੀ ਕਹਿੰਦੀ ਅੱਜ ਮੈਂ ਮੇਚ ਦੀ ਲੈ ਕੇ ਆਉਂਗੀ ਬਸ।
ਕਾਹਨੂੰ, ਮੇਰੇ ਤਿੰਨ ਗੇੜੇ ਲੱਗ ਗਏ ਇੱਥੇ। ਕਹਿੰਦੇ ਹੁੰਦੇ ਨੇ ਇੱਕ ਡੱਬਾ, ਮੈਂ ਚਾਰ ਲੈ ਕੇ ਜਾਂਦਾ, ਫੇਰ ਵੀ ਘਟ ਜਾਂਦੇ ਨੇ। ਦੋ ਵਾਰੀ ਲੈ ਗਿਆ, ਤੀਹ ਵਾਰ ਮੈਂ ਕਿਹਾ ਆਪੇ ਲੈ ਆਓ ਆਪਣੇ।
ਹਾਏ, ਆਪੇ ਲਿਆਓ ਹੁਣ। ਹੁਣ ਮਾਸੀ ਹੋਣੀ ਉਹ ਬਾਹਰ ਕੱਢਤੇ ਵੀ ਤੁਸੀਂ ਲਿਆ। ਇਹਨਾਂ ਦੀ ਮਠਿਆਈ ਬਹੁਤ ਵਧੀਆ ਹੁੰਦੀ ਹੈ। ਕਿੱਥੇ ਦੇ ਨੇ ਇਹ ਮਾਸੜ ਜੀ?
ਇੱਥੇ ਦਾ ਹੀ ਆ, ਸਿੱਧੂ ਵਾਲ।
ਇਹ ਸਿੱਧੂ ਵਾਲ। ਹਾਂ, ਸਿੱਧੂ ਵਾਲ। ਇਹਨਾਂ ਦੀ ਮਠਿਆਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਦੁਕਾਨ ਦਿਖਣੇ 'ਚ ਛੋਟੀ ਵੱਡੀ ਨਹੀਂ ਹੁੰਦੀ ਹੈਗੀ, ਚੀਜ਼ ਵਧੀਆ ਹੋਣੀ ਚਾਹੀਦੀ ਹੈ ਨਾ।
ਨਾ ਵਧੀਆ, ਹੁਣ ਜੇ ਉਹਦਾ ਹਰਵੀਰ ਗੁਰਵਿੰਦਰ ਕੋਲੋਂ ਨਾ ਭੇਜਦੇ ਆ, ਉਹ ਖਰਾਬ ਨਹੀਂ ਹੁੰਦੀ ਉੱਥੇ ਜਾ ਕੇ।
ਨਾ, ਇਹਨਾਂ ਦੀ ਘਰ ਦੀ ਹੁੰਦੀ ਆ।
ਠੀਕ ਹੈ,
ਪਿਸਤਾ ਬਰਫੀ ਵੀ ਉਹੀ ਆਈ।
ਉਹ ਉਹੀ ਲੈ ਲਓ।
ਉਹ ਆਏ ਦੂਜੇ ਵਿਆਹ ਵਾਲੇ।
ਹਾਂ।
ਲੋ ਜੀ, ਅਸੀਂ ਘਰੇ ਪਹੁੰਚ ਗਏ ਤੇ ਆਨਸਰ ਲੱਡੂ ਪਏ ਆ ਜਿਹੜੇ ਵਿਆਹ ਵਾਲੇ ਆਏ ਸੀਗੇ।
ਹੂੰ।
ਆਹ ਸ਼ੱਕਰ ਭਾਜੀ ਭਾਜੀ ਆਈ ਆ ਨਾ ਵਿਆਹ ਵਾਲਿਆਂ ਦੀ। ਹਾਂ
ਕੱਲ ਉਹ ਆਏ ਸੀਗੇ ਨਾ ਸਮਰਾਲੇ ਵਾਲੇ।
ਹਾਂ, ਉਹਨਾਂ ਦੀ ਭਾਜੀ ਪਈ ਹੈ ਤੇ ਇਹ ਮਾਸੀ ਕਹਿੰਦੀ ਵੰਡਣੀ ਆ ਵੀ ਕਿਸੇ ਭਾਂਡੇ 'ਚ ਕੱਢ ਲਓ।
ਹੂੰ।
ਆ ਮਾਸੀ ਦੇ ਪਿੱਤਲ ਦੇ ਚਮਚੇ, ਕਿਉਂਕਿ ਉਹਨਾਂ ਨੂੰ ਰਾਤ ਰੋਟੀ ਕੀਤੀ ਸੀਗੀ ਹਨਾ,
ਉਹ ਵੀ ਕੱਢ ਲਓ, ਉਹ ਪਿਆ ਥਾਲ।
ਹਾਂਜੀ ਹਾਂ।
ਰੋਟੀ ਕੀਤੀ ਸੀਗੀ ਰਾਤ।
ਬਸ ਹੁਣ ਆਹ ਭਾਂਡੇ ਭੁੰਡੇ ਸਾਰੇ ਰੱਖਦੇ ਆ ਇਹਦੇ
ਇਹਦੇ ਵਿੱਚ
ਹਾਂ,
ਵਿੱਚ।
ਇਹ ਚ
ਗਵਾਂਢੀਆਂ ਨੂੰ ਦੇਣੇ ਨੇ, ਨਹੀਂ ਗਵਾਂਢੀ ਲੜਨਗੇ ਸਾਡੇ ਨਾਲ।
ਅੱਜ ਹੈਗਾ ਨੀਤੂ ਦਾ ਆਖਰੀ ਦਿਨ ਇੰਡੀਆ, ਪੰਜਾਬ 'ਚ, ਸੌਰੀ, ਪੰਜਾਬ 'ਚ ਆਖਰੀ ਦਿਨ ਅੱਜ ਤੇਰਾ। ਭਾਜੀ ਮਾਸੀ ਉਹਨਾਂ ਦੀ ਕਈ ਦਿਨ ਹੋ ਗਏ ਚੱਲਦੀ ਨੂੰ, ਕਿਉਂਕਿ ਵਿਆਹ ਹੁਣ ਖਤਮ ਹੋ ਗਏ ਕਿ ਹੈਗੇ ਐ?
ਖਤਮ।
ਖਤਮ, ਠੀਕ ਹੈ। ਬਸ ਹੁਣ ਜਿਹੜੇ ਬਾਕੀ ਅੱਜ ਰਿਸ਼ਤੇਦਾਰ ਆਣਗੇ ਨੀਤੂ ਨੂੰ ਮਿਲਣ। ਕਿੱਥੇ?
ਆ ਤੇਰੇ ਪਾਸੇ।
ਹਾਏ, ਟਰੇ 'ਚ ਕਦੇ ਕੱਢੇ ਮਾਸੀ?
ਮੈਂ ਕੱਢੂ ਪਾਉਂਗੀ।
ਕਿਸੇ ਭਾਂਡੇ 'ਚ ਪਾਣੇ ਤੇ ਫਿਰ ਟਰੇ ਉਹ ਹੋਊਗੀ ਨਾ, ਸੰਧਿਆਈ ਲੱਗ ਜੂ ਇਹਨੂੰ। ਇਹਨਾਂ ਨੂੰ ਮੈਂ ਕਹਿੰਦੀ ਇਹਨਾਂ ਨੂੰ ਤਾਂ ਨਾ ਇਹ ਦੋ, ਕਿਉਂਕਿ ਨਵਰੂਪ ਤਾਂ ਤੁਹਾਡੇ ਨਾਲ ਜਾਊਗੀ, ਨਾਲੇ ਖਾ ਲੂਗੀ ਹਨਾ।
ਹੂੰ ਹੂੰ।
ਇਹਦੇ ਲੱਡੂ ਤਾਂ ਛੱਡ ਦੋ, ਇਹਦੇ ਲੱਡੂ ਮੈਨੂੰ ਦੇ ਦਿਓ, ਠੀਕ ਆ? ਨਵਰੂਪ, ਨਵਰੂਪ ਦੀ ਭਾਜੀ ਮੈਨੂੰ ਪਾ ਦੀ ਮਾਸੀ, ਮੈਂ ਹਰਦਾਸਪੁਰ ਲੈ ਜਾਊਂਗੀ, ਠੀਕ ਆ?
ਮੈਂ ਤਾਂ ਵੈਸੇ ਲੱਡੂ ਖਾਂਦੀ ਨਹੀਂ।
ਠੀਕ ਆ।
ਨਵਰੂਪ ਖਾਂਦੀ ਨਹੀਂ, ਨਵਰੂਪ ਤਾਂ ਬਾਹਰ ਦਾ ਜ਼ਿਆਦਾ ਖਾਂਦੀ ਆ, ਹਨਾ ਨਵਰੂਪ?
ਮੈਂ ਲੱਡੂ ਨਹੀਂ ਖਾਂਦੀ, ਬਾਕੀ ਤਾਂ ਖਾਂਦੀ ਹਾਂ।
ਜਲੇਬੀ।
ਹਾਂ, ਜਦੋਂ ਚੀਜ਼ ਖਤਮ ਹੁੰਦੀ ਹੈ ਉਦੋਂ ਮੈਨੂੰ ਚੀਜ਼ ਪਸੰਦ ਆਉਂਦੀ ਹੈ।
ਇੱਧਰ ਨੂੰ ਰੱਖ। ਹੈ।
ਜਦੋਂ ਚੀਜ਼ ਖਤਮ ਹੋ ਜਾਂਦੀ ਹੈ ਉਦੋਂ ਮੈਨੂੰ ਚੀਜ਼ ਪਸੰਦ ਆਉਂਦੀ ਆ।
ਉਦੋਂ ਮੇਰੇ ਵਾਂਗੂ ਵੀ ਜਦ ਤੱਕ ਸਾਹਮਣੇ ਪਈ ਹੈ ਖਾਣ ਨੂੰ ਜੀ ਨਹੀਂ ਕਰਦਾ, ਜਦ ਚੀਜ਼ ਖਤਮ ਹੋ ਜਾਣੀ ਫਿਰ ਐਨੇ ਖਾਣ ਨੂੰ ਜੀ ਕਰਦਾ ਲੱਡੂ ਛੱਡੂ। ਅੱਜ ਮੈਂ ਆਪਣੇ ਵਲੌਗ ਸਟਾਰਟ ਕਰਿਆ, ਮੈਨੂੰ ਦੱਸਿਓ ਵੀ ਮੈਂ ਬਣਾਉਂਦੀ ਰਹਾਂ, ਕਿਉਂਕਿ ਮੈਂ ਬੰਦੇ ਕਰਤੇ ਤੇ ਜਮਾ ਹੀ ਵੀ ਮੈਂ ਨਹੀਂ ਬਣਾਉਣੇ ਹੈਗੇ।
ਜਲੇਬੀਆਂ ਉਰੇ ਘਰ ਦੀਆਂ ਪਈਆਂ, ਜਦੋਂ ਖਤਮ ਹੋ ਗਿਆ ਉਦੋਂ ਮੇਰਾ ਜੀ ਕਰ ਰਿਹਾ ਖਾਣ ਦਾ।
ਹਾਂ, ਬਸ। ਲੋ ਜੀ, ਮਾਸੀ ਭਾਜੀ ਵੰਡਣ ਲੱਗੀ ਆ ਹੁਣ ਲੱਡੂ ਛੱਡੂ ਪਾ ਕੇ ਬੀਬੀ ਦੇ।
ਉਹ ਮੈਨੂੰ ਕਹਿਣਗੇ ਤੂੰ ਹੀ
ਸਤਿ ਸ਼੍ਰੀ ਅਕਾਲ ਮਾਸੀ। ਮਾਸੀ, ਤੁਹਾਡਾ ਮੈਂ ਡੋਲੂ ਭੁੱਲ ਆਈ, ਮੇਰੇ ਰਸਤੇ 'ਚ ਯਾਦ ਆਇਆ।
ਕੱਲ ਨੂੰ ਆ ਜਾਓ।
ਕੋਈ ਨਾ, ਮੈਂ ਕੱਲ੍ਹ ਨੂੰ ਭੇਜ ਦੂੰਗੀ। ਮੇਰੇ ਰਸਤੇ 'ਚ ਭਾਂਡੇ ਦੇ ਕੇ।
ਆ ਫੜ।
ਮਾਸੀ ਦੀ ਵੱਡੀ ਜਠਾਣੀ।
ਲੱਡੂ ਲੈ ਕੇ ਚੱਲੀ।
ਹਾਂ ਹਾਂ, ਲੈ ਜਾਓ ਲੈ ਜਾਓ। ਤੁਹਾਡੇ ਉਹਨਾਂ ਦੇ ਐ, ਤੁਹਾਡੇ ਮਾਸੀ, ਤੁਹਾਡੇ ਨਨਹੋਰਿਆਂ ਦੇ ਐ, ਨਨਹੋਰਿਆਂ ਦੇ, ਨਨਹੋਰਿਆਂ ਦੇ, ਨਨਹੋਰੇ ਸਹੁਰਿਆਂ ਦੇ ਆ, ਬੀਬੀ ਦੇ ਪੇਕਿਆਂ ਦੇ।
ਤੇ ਉਰੇ ਆਈ ਆਹੋ ਅਮਨ, ਉਰੇ ਆਈ ਉੱਪਰ।
ਜਾ ਜਾ, ਬੁਲਾਇਆ ਤੈਨੂੰ।
ਆਹੋ ਮੇਰਾ ਕਹਿ ਆਹੋ ਕੀ ਕਹਿੰਦੇ ਨੇ ਚੁੱਲ੍ਹਾ ਉਹ ਕਰਕੇ ਮਾੜੇ।
ਮੈਂ ਤਾਂ ਲਿਆਈ ਆ ਬ੍ਰੈਡ ਗਰਮ ਕਰਕੇ ਤੇ ਤੇਲ ਬਹੁਤ ਜ਼ਿਆਦਾ ਆ।
ਹੂੰ, ਕਿ ਤੇਲ ਖਾ ਨਹੀਂ ਹੁੰਦਾ। ਤੇਲ ਤਾਂ ਮਹਿੰਗਾ ਚੀਜ਼ ਆ, ਵਧੀਆ ਚੀਜ਼ ਆ।
ਹਾਂ, ਫੜਿਓ ਫੜਿਓ ਮੇਰੀ ਚਾਹ। ਲਓ ਜੀ, ਅਸੀਂ ਬਣਾ ਲਈ ਸਵੇਰ ਦੀ ਚਾਹ। ਇਹ ਵੱਜ ਟਾਈਮ ਹੋ ਗਿਆ ਦੁਪਹਿਰ ਟਾਈਮ 12 ਦਾ ਹੋ ਗਿਆ ਮੈਨੂੰ ਲੱਗਦਾ ਕਿ 12:30।
ਸਵੇਰ ਦੇ ਨਹੀਂ, ਦੁਪਹਿਰ ਦੇ। ਪਰ ਜਾ ਮੈਂ ਆਈਫੋਨ ਚ ਦੇਖਦਾ।
12:45।
ਆਈਫੋਨ ਚ ਦੇ, ਆਈਫੋਨ ਸਹੀ ਦੱਸਦਾ ਹਨਾ ਮਾਸੜ ਜੀ?
ਹਾਂਜੀ।
12:45 ਹੋਣ ਵਾਲਾ।
12:45 ਵਾਲੀ ਬੀਬੀ। ਹਾਂ, ਬਸ ਹੁਣ ਤੇ ਦੁਪਹਿਰ ਦੀ ਤਾਂ ਨਹੀਂ ਬਣਾਉਣੀ ਹੁਣ ਅਸੀਂ, 2-3 ਵਜੇ ਤਾਂ ਨਹੀਂ ਬਣਾਉਣੀ।
ਆ ਵੀ ਖਾਣਾ।
ਗਗਨ ਕਹਿੰਦੀ ਮੈਂ ਖਾਊਂ।
ਬਈਆ ਮੈਂ ਨਹੀਂ, ਮੈਂ ਤਾਂ ਹੁਣ ਉਹ ਬ੍ਰੈਡ ਗਰਮ ਕਰਕੇ ਲਿਆਈ ਆ ਸੁੱਕਾ ਤਵੇ ਤੇ ਆਲੂ ਭਰ ਕੇ, ਇਹ 'ਚ ਤੇਲ ਬਹੁਤ ਜ਼ਿਆਦੇ ਆ। ਹੋਰ ਇਹ ਤਾਂ ਮੈਂ ਮਾਸੜ ਕਰਕੇ ਗਰਮ ਕਰੇ ਨੇ, ਮਾਸੜ ਕਹਿੰਦਾ ਮੈਂ ਖਾਣੇ ਨੇ।
ਹੈਲੋ ਨਰਿੰਦਰ ਜੀ, ਕੀ ਹਾਲ?
ਲੋ ਜੀ, ਸ਼ਾਮ ਦੇ ਵੱਜ ਗਏ, ਇਹ ਟਾਈਮ ਮੈਂ ਦੇਖਿਆ ਹੀ ਨਹੀਂ ਮਾਸੜ ਜੀ, ਕਿੰਨਾ ਟਾਈਮ ਹੋ ਗਿਆ?
ਕੋਈ ਭਾਂਡਾ ਦਾ ਲੈ ਲੈ ਭਾਈ ਪਾਉਣ।
2:45।
347। ਆਈ ਚ ਪਾਈ ਜਾਓ।
ਪੌਣੇ, ਉਹ ਦੇਖੋ ਲਿਆਈ।
ਇਹਦੇ ਚ ਫਿਰ ਆਹ ਸੱਟਣੇ ਨੇ।
ਉਹ ਨੀਚੇ ਸਿੱਟੀ ਜਾਇਓ, ਚੱਕ ਲਾਂਦੇ ਜਦੀ।
2:45 ਹੋ ਗਏ ਤੇ ਅਸੀਂ ਸਵੇਰ ਦੀ ਸਬਜ਼ੀ ਦੀ ਤਿਆਰੀ ਕਰਨ ਲੱਗੇ ਆ, ਸ਼ਾਮ ਜੋਗੀ ਤਾਂ ਪਈ ਆ। ਤੇ ਇੱਧਰ ਮਾਸੜ ਕੱਢ ਰਹੇ ਨੇ ਦਾਤਣਾ।
ਦਾਤਣਾ ਹੀ ਹੈਗੀਆਂ।
ਹਾਂ, ਕੀ?
ਇਹ ਨੇ ਜਾਮਣ ਦੇ ਛਿਲਕੇ। ਸੱਕ ਸੱਕ।
ਅੱਛਾ, ਫਿਰ ਆ ਕੀ ਕਰਨੇ ਨੇ? ਸੱਕ ਕੀ ਕਰਨਾ ਆ?
ਇਹ ਵੀ ਫਿਰ ਦੱਸਾਂਗੇ ਕਿਸੇ ਵੀਡੀਓ 'ਚ।
ਅੱਛਾ, ਮਾਸੜ ਦੀ ਵੀ ਸਪੈਸ਼ਲ।
ਸਾਰਾ ਕੁਛ ਅੱਜ ਦੱਸਤਾ ਫੇਰ।
ਹਾਏ, ਦੇਖੀ ਕਿੰਨਾ ਖਰਾਬ ਹੈ। ਮੈਂ ਕੱਲ ਨੂੰ ਤਾਂ ਵਗ ਜੂਗੀ, ਪਰਸੋਂ ਨੂੰ ਮੈਂ ਆਪਣੀ ਵੀਡੀਓ 'ਚ ਪਾ ਦੂੰ।
ਅਸੀਂ ਆਪਣੀ ਵੀਡੀਓ 'ਚ ਪਾਵਾਂਗੇ।
ਚਲਾ ਕੇ ਮੈਂ ਤੂੰ ਚਲਾ ਕੇ ਮਾਸੜ।
ਅਸੀਂ ਆਪਣੀ ਵੀਡੀਓ 'ਚ ਪਾਵਾਂਗੇ।
ਹਾਏ, ਮੇਰੀ ਚ ਦੱਸ ਦੋ ਕੀ ਕਰਨਾ।
ਨਾ ਬਾ ਤੇਰੀ ਤਾਂ ਇੰਨੀਆਂ ਜਾਮਣ ਦੇ ਇਹ ਸੱਕ ਨੇ।
ਅੱਛਾ, ਜਾਮਣ ਦੇ ਸੱਕ ਬਸ। ਇਹ ਤੋਂ ਅੱਗੇ ਮਾਸੜ ਦੀ ਵੀਡੀਓ 'ਚ ਦੇਖਿਓ ਕੀ ਕਰਨਾ ਇਹਦਾ।
ਜਾਂ ਕਿਸੇ ਨੂੰ
ਹਾਂ,
ਜੇ ਕਿਸੇ ਨੇ ਕਮੈਂਟ ਤੇ ਪੁੱਛਿਆ ਤਾਂ ਦੱਸ ਦੇ।
ਕੀ ਵੀ ਜਾਮਣ ਦੇ ਸੱਕ ਨੇ, ਫਿਰ ਜਿਹਨੇ ਪੁੱਛਿਆ ਵੀ ਕਾਦੇ ਵਾਸਤੇ, ਫੇਰ
ਹਾਂ ਵੀ ਕੀ ਕਰਨਾ ਹੈ, ਬਸ ਫਿਰ ਦੱਸ ਦਾਂਗੇ।
ਵੀ ਨੈਕਸਟ ਵੀਡੀਓ ਦੇਖਿਓ ਹੈ, ਵੀ ਢਿੱਲੋਂ ਫਾਰਮ ਹਾਊਸ ਤੇ ਦੇਖਿਓ।
ਯੈਸ।
ਠੀਕ ਆ। ਹੋਰ ਮੈਂ ਕਿਹਾ ਫੋਨ ਤੇ ਗੱਲ ਕਰਦੀ ਕਰਦੀ ਮਾਸੀ ਕੋਈ ਵੀ ਗਲੀ ਫੜ ਲੈਂਦੀ ਐ, ਜਦ ਦੇਖਿਆ ਉਰੀ ਬੈਠੀ।
ਵੀ ਪਿੰਡ 'ਚ ਬੜੂ।
ਕੀ ਹੋ ਗਿਆ?
ਮਾਸੀ ਰੁਲਣ ਵਾਲੀ ਤਾਂ ਹੈ ਨਹੀਂ ਵੀ ਪਿੰਡ ਆ, ਕਹਿੰਦੀ ਮੈਂ ਕਿਹਾ ਕੋਈ ਆਉਂਦੀ ਗੱਲ ਕਰਦੀ ਕਰ।
ਮੈਂ ਮਾਸੀ ਨੂੰ ਉੱਥੇ ਸਾਹਮਣੇ ਦੇਖ ਰਹੀ ਵੀ ਪਤਾ ਨਹੀਂ ਕਿੱਧਰ ਚਲੇ ਗਈ।
ਆਹਾ, ਕਿਹੜੀ ਗਲੀ?
ਮਾਸੀ ਕਿੱਥੇ ਰੁੱਲ ਜੂ, ਚਾਰ ਤਾਂ ਘਰ ਨੇ। ਹੈਂ, ਫੇਰ
ਚਾਰਾਂ ਚੋਂ
ਤੁਹਾਡੇ ਹੀ ਮਿਲੂ ਬਸ ਹਮੇਸ਼ਾ।
ਸਾਡੇ ਹੀ ਮਿਲੂਗੀ, ਹੋਰ
ਆ ਚੀਜ਼ ਐ
ਹਾਂ, ਹਮੇਸ਼ਾ ਤੁਹਾਡੇ ਹੀ ਮਿਲੂ।
ਕਿਸੇ ਦੇ ਤਾਂ ਮਿਲਦੀ ਨਹੀਂ। ਇਹ ਕਿਹੜਾ ਸਾਡਾ ਹਰਦਾਸਪੁਰ ਆ ਵੀ ਉੱਥੇ ਰੁੱਲ ਜੂਗੀ।
ਆਰਾਮ ਦੇ ਰਹੇ ਨੇ ਮੈਨੂੰ, ਦੁੱਖ ਨਹੀਂ ਰਿਹਾ ਥੋੜੇ।
ਹਾਂ।
ਸਿਰ ਦੁਖ ਰਿਹਾ।
ਸਿਰ ਦੁੱਖ ਨਹੀਂ, ਦੁੱਖ ਵੀ ਰਿਹਾ, ਉਹ ਦੁੱਖ ਵੀ। ਟੇਪ ਕਿੱਥੇ ਹੈ ਜੀ? ਆਪਾਂ ਬਸ ਆਹ ਲਪੇਟ ਦਿੰਦੇ ਹਾਂ।
ਲਓ ਜੀ, ਨੀਤੂ ਦੀ ਹੋ ਗਈ
ਉਹ ਪਹਿਲਾਂ ਚੇਪੀ
ਮੈਂ ਹੋਰ ਕਹਿੰਦੀ
ਪੈਕਿੰਗ।
ਤਾਂ ਲਾ ਦੇ ਮਾੜੀ ਜੀ ਇਹਨੂੰ।
ਇਹਦੇ ਨਾਲ ਹੀ ਆ ਜੂਗੀ ਲੋਟ।
ਚਲੋ।
ਨੀਤੂ ਦੀ ਇੱਕ ਟੇਚੀ ਉਹ ਰਹੀ, ਇੱਕ ਆ ਰਹੀ, ਆਹ
ਮੈਂ ਕਹਿੰਦੀ ਉਹ ਤੇ ਵੀ ਜੇ ਆਹ ਟੇਪ ਲਾ ਦੇਵਾਂਗੇ ਹੋਰ ਥੋੜੀ
ਨਹੀਂ ਨਹੀਂ, ਕੁਛ ਨਹੀਂ ਹੁੰਦਾ
ਪੈਕ
ਲੱਗਦੀ ਆ।
ਉਹ।
ਕਰਤੀ ਤੇ ਆਹ ਪੈਕ ਕਰਨੀ ਹੈ। ਇਹਦੇ ਉੱਪਰ ਨੀਤੂ ਦਾ ਹੈਗਾ ਐਡਰੈਸ ਜਿੱਥੇ ਨੀਤੂ ਨੇ ਪਹੁੰਚਣਾ ਹੈ, ਤੇ ਉਹਦੇ ਤਰ੍ਹਾਂ ਕਵਰ ਚੜਾ ਦੇਣਾ, ਪੂਰਾ ਪੈਕ ਕਰ ਦੇਣਾ।
ਸਕ੍ਰੈਚ ਪੈ ਜਾਣ ਟੇਚੀ ਦੇ। ਆ ਬੈੱਡ ਖੋਲ ਕੇ ਨੀਤੂ ਆ ਚੱਕ ਪਿਆ।
ਫੋਨ ਨੰਬਰ ਵਗੈਰਾ ਸਭ ਕੁਝ ਲਿਖ ਲਿਆ।
ਹਾਂ ਹਾਂ, ਸਮਾਨ ਸਾਰਾ ਮੈਂ ਸਿੱਟਦੀ ਹਾਂ। ਹਾਂਜੀ ਹਾਂ।
ਤੇ ਪਹਿਚਾਣ ਵਾਸਤੇ ਨੀਤੂ ਨੇ ਗੁਲਾਬੀ ਲੀਰਾਂ ਬੰਨਤੀਆਂ।
ਮੇਰੇ ਪਲਾਜ਼ੋ ਨਾਲ ਦੀਆਂ।
ਜੇ ਨੀ ਬਾਈ ਚਾਂਸ ਤੇਰਾ ਬੈਗ ਭਗਾ ਭਗੂ ਕੇ ਮਾਰਿਆ, ਕਹਿ ਦੀ ਗੁਲਾਬੀ ਰੰਗ ਗੁਲਾਬੀ ਰੰਗ।
ਸਹੀ।
ਏਅਰਪੋਰਟ ਤੇ ਹੀ ਕਹੀ ਜੇ ਗੁਲਾਬੀ ਗੁਲਾਬੀ ਗੁਲਾਬੀ, ਹਨਾ ਨੀਤੂ?
ਹਾਂਜੀ ਹਾਂ ਦੀਦੀ।
ਨਹੀਂ, ਪਿੰਕ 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 ਕਰੀ ਜੀ। ਹੁਣ ਇਹਨੂੰ ਪੂਰੀ ਤਰ੍ਹਾਂ ਪੈਕ ਕਰ ਦੇਣਾ, ਪੂਰੀ ਤਰ੍ਹਾਂ।
ਉਹ ਜਿੰਦੀ
ਜਿੰਦੀ ਤਾਂ ਲਾਓ ਹਜੇ, ਜਿੰਦੀ ਤਾਂ ਲਾਇਆ ਨਹੀਂ ਕੁਛ ਆਪਾਂ ਨੇ।
ਫੜੀ ਉੱਥੇ।
ਇੱਥੇ ਪਈ ਆ ਮੂਹਰੇ,
ਆ ਜਿੰਦਾ ਹੀ ਹੈ ਵੈਸੇ ਤਾਂ।
ਨਹੀਂ ਨਹੀਂ ਦੀਦੀ, ਇਹ ਤਾਂ ਇੱਕ ਬਲੇਟ ਮਾਰੋ ਸਾਰਾ ਕਟਿਆ ਜਾਊਗਾ।
ਇੱਥੇ ਪਈ ਆ,
ਆਹ ਸੀਗਾ।
ਆ ਮੂਹਰੇ ਪਈ ਆ ਨੀਤੂ, ਲੈ ਲਾ।
ਹਾਂਜੀ, ਮੈਂ ਲੈ ਕੇ ਆਈ।
ਆ ਕੱਪ ਬੋਰਡ ਚ।
ਤੇ ਮਾਸੀ ਮਾਸੜ ਦੀ ਸਿਆਣੀ ਨੀਤੂ ਚੱਲੀ, 3-4 ਘੰਟੇ ਰਹਿ ਗਏ। ਉਹ ਤੇ ਬਾਅਦ ਮਾਸੜ ਕਹਿੰਦਾ ਗੇਟ ਵੀ ਨਹੀਂ ਖੋਲਣ ਨੂੰ ਮਿਲਣਾ ਕੋਈ ਬੰਦਾ। ਮਾਸੜ ਨੂੰ ਗੇਟ ਦੀ ਫਿਕਰ ਆ, ਮਾਸੀ ਨੂੰ ਸੂਟਾਂ ਦੀ ਫਿਕਰ ਆ, ਸਾਰਿਆਂ ਨੂੰ ਆਪਣੀ ਆਪਣੀ ਫਿਕਰ ਆ।
ਉਹ ਜਾ ਗੱਡੀ ਆ ਕਰੂ, ਗੇਟ ਟੱਪਣੀ ਆ।
ਮਾਸੜ ਕਹਿੰਦਾ ਮੈਂ ਤਾਂ ਰਿਮੋਟ ਵਾਲੀ ਗੇਟ ਲਵਾ ਲੈਣਾ।
ਸਹੀ ਆ।
ਹਨਾ ਮਾਸੜ ਜੀ?
ਵਧੀਆ ਵਧੀਆ, ਉਹ ਠੀਕ ਹੈ।
ਨੀਤੂ ਦੇ ਬਿਨਾਂ ਸਾਰਾ ਘਰ ਔਖਾ ਹੋ ਜਾਣਾ। ਲੋ ਜੀ, ਰਾਤ ਦੇ ਟਾਈਮ ਹੋ ਗਿਆ 6 ਵਜੇ ਦਾ ਤੇ ਰੋਟੀ ਬਣਾ ਕੇ ਰੱਖ ਲਈ ਅਸੀਂ ਵੀ ਜਿਹੜਾ ਜਿਹੜਾ ਆ ਰਿਹਾ ਆਪਾਂ ਉਹਨਾਂ ਨੂੰ ਰੋਟੀ ਦਿੰਦੇ ਜਾਵਾਂਗੇ ਨਾਲ ਦੀ ਨਾਲ, ਕਿਉਂਕਿ ਨੀਤੂ ਦੀ ਫਲਾਈਟ ਹੈਗੀ ਹੈ ਸਵੇਰ ਦੀ ਤੇ ਤੁਰਨਾ ਉਹਨਾਂ ਨੇ ਰਾਤ ਦੇ 9-10 ਵਜੇ ਤੱਕ ਆ। ਤੇ ਰੋਟੀ ਇੱਧਰ ਬਣ ਗਈ, ਬਸ ਜਿਹੜੇ ਆ ਰਹੇ ਨੇ, ਕੋਈ ਰੋਟੀ ਖਾ ਰਿਹਾ ਹੈ, ਕੋਈ ਚਾਹ ਪੀ ਰਿਹਾ ਹੈ। ਵੀਰ ਅੰਦਰ ਆਊਗਾ ਫਿਰ ਫੜਾਉਂਦੇ ਆ, ਹਨਾ। ਤੇ ਨੀਤੂ ਵੀ ਰੋਟੀ, ਨੀਤੂ ਕਹਿੰਦੀ ਮੈਨੂੰ ਭੁੱਖ ਲੱਗ ਰਹੀ ਆ, ਫਿਰ ਅਸੀਂ ਤਾਂ ਰੋਟੀ ਖਾ ਲੈਂਦੇ ਆ ਹੁਣ।
ਹਾਂ ਫਿਰ ਉਹ।
ਬਾਕੀ ਜਿਹੜਾ ਜਦ ਮੰਗੀ ਜਾਊਗਾ ਉਹਨੂੰ ਦੇਈ ਜਾਊਗੇ। ਮਾਸੀ ਉਹਨਾਂ ਨੂੰ ਤਾਂ ਗਰਮ ਬਣਾ ਕੇ ਦੇਣੀ ਹੈ ਨਾ। ਤੇ ਜਿਹੜੀ ਮੇਰੀ ਸਭ ਤੋਂ ਬੜੀ ਮਾਸੀ ਆ ਉਹ ਵੀ ਆ ਗਈ, ਕਿਉਂਕਿ ਮਾਸੀ ਦੇ ਮੁੰਡੇ ਦੇ ਨਾਲ ਜਾਣਾ ਏ, ਫਿਰ ਉਹ ਵੀ ਆ ਗਏ। ਨਾਲੇ ਮੈਂ ਇਕੱਲੀ ਤੀ ਰਾਤ ਨੂੰ ਇੱਥੇ ਮੈਂ ਹਰ ਮਾਸੀ ਦੋਨੇ ਜਣੇ ਰਹਾਂਗੇ।
ਇੱਧਰ ਧਰ ਲਈ ਸਬਜ਼ੀ ਗਰਮ, ਰੋਟੀ ਤਾਂ ਬਣ ਗਈ ਮਾਸੀ, ਤੁਸੀਂ ਠਹਿਰ ਕੇ ਖਾਓਗੇ?
ਰੋਟੀ ਬਣਾ ਲਈ?
ਰੋਟੀ ਬਣਾ ਲਈ, ਪਰ ਤੁਹਾਡੀ ਗਰਮ ਲਾਉਣੀ ਆ, ਤੁਹਾਡੀ ਰੋਕਤੀ ਸੀ ਵੀ ਤੁਹਾਡੇ ਆਇਆ ਤੇ ਹੀ ਲਾਵਾਂਗੇ।
ਕੋਈ ਨਾ।
ਹਾਂ, ਬਾਕੀ ਜਿਹੜੇ ਉਰੇ ਆ ਸਾਰੇ ਉਹਨਾਂ ਨੂੰ ਦੇ ਦੇਣੀ ਹੁਣ।
ਹਾਂ।
ਹਾਂ।
ਚੈਨਲ ਤੇ ਪਾਏਂਗੇ ਤੁਹਾਡੇ ਵਾਲੇ ਤੇ?
ਹਾਂ, ਦੂਜੇ ਤੇ ਤੂੰ ਬਣਾਈ ਜਾਈ ਢਿੱਲੋਂ ਫਾਰਮ ਹਾਊਸ, ਠੀਕ ਆ? ਲੋ ਜੀ, ਨੀਤੂ ਹੋ ਗਈ ਤਿਆਰ।
ਨਵੂ ਅਮਨ।
ਆ ਦੇਖੋ ਨੀਤੂ ਦੀ ਲੁੱਕ ਆ, ਪਹਿਲੀ ਵਾਰ ਮੈਂ ਇੱਥੇ ਦੇਖਿਆ ਕੱਪੜਿਆਂ 'ਚ। ਨੀਤੂ ਬਦਲ ਗਈ, ਨੀਤੂ ਬਦਲ ਗਈ।
ਪੱਗ ਇਹੀ ਬਣ ਜਾ।
ਨਰਵਸ ਫੀਲ ਹੋ ਰਹੀ ਆ? ਹਾਂ, ਨਾ ਨਰਵ ਫੀਲ ਨਹੀਂ ਉਹ।
ਹੁਣ ਤਾਂ ਇਹਨੇ ਚੌ ਦੇ ਮਾਰੀ ਜਮਾ ਹੀ ਨਹੀਂ ਰੋਣਾ।
ਨਰਵਸ ਫੀਲ ਹੋ ਰਹੀ, ਮੈਂ ਸੂਟ ਪਾ ਲਿਆ ਬਾਹਰ ਜਾਣ।
ਨੀਤੂ, ਉਹ ਹੈੱਡਫੋਨ ਜੇ ਲੈ ਲੈ ਤਾਂ।
ਹਾਂ, ਮੈਂ ਚੱਕ ਲਈ, ਚੱਕ ਲਈ।
ਆ ਲਓ।
ਪਹਿਲਾਂ ਸ਼ੂਜ਼ ਵਗੈਰਾ ਪਾ ਲਾ।
ਆ ਪੈਂਟ ਪਰਨਾ ਹੀ ਠੀਕ ਹੈ।
ਪਜਾਮਾ।
ਆਂਟੀ, ਜਾਏਂਗੇ ਤੁਸੀਂ? ਜੇ ਤੁਸੀਂ ਸੈੱਟ ਨਹੀਂ ਹੈਗੇ।
ਮਾਸੀ, ਬਸ ਤੂੰ ਉੱਥੇ ਏਅਰਪੋਰਟ ਤੇ ਲਿਟਣ ਨਾ ਲੱਗ ਜੀ, ਡਾਕਟਰ ਵੀ ਨਹੀਂ ਹੈਗਾ ਨੇੜੇ।
ਜੇ ਤੁਸੀਂ ਸੈੱਟ
ਮਾਸੜ ਜੀ।
ਦਰਸ਼ਨ, ਅੱਜ ਨਾ ਮੈਂ ਗੋਲੀ ਨਹੀਂ ਦੇ ਹੈਗੀ ਸਵੇਰ ਦੀ ਅਸਲ।
ਫੇਰ ਉਹ ਗੋਲੀ ਸਾਡੀ ਗਲਤੀ ਹੈ, ਤੁਹਾਡੀ ਗਲਤੀ ਆ?
ਹਾਂ।
ਨਹੀਂ ਹੈਗਾ, ਮੈਂ ਪਹਿਲਾਂ ਠੀਕ ਸੀਗੀ, ਮੈਂ ਤੁਹਾਨੂੰ ਦੱਸਦਾ ਦਿਮਾਗ ਤੇ ਮੈਂ ਲੋੜ ਚਾ ਪਾ ਲਿਆ ਇੱਕੋ ਲੱਖ ਹੋਰ ਕੁਛ ਨਹੀਂ ਹੋਇਆ।
ਨਾ ਹੋ ਜਾਂਦਾ, ਹੋ ਜਾਂਦਾ।
ਬਸ ਠੀਕ ਆ, ਆਪਣਾ ਲੋੜ ਨਹੀਂ।
ਮੈਂ ਇੱਕ ਵਾਰ ਮਾੜੇ ਡਾਕੂਮੈਂਟ ਚੈੱਕ ਕਰ ਲਵਾਂ।
ਚਲੋ ਜੀ, ਚਾਂਦ ਦੀ ਤਿਆਰੀ ਹੋ ਗਈ ਸਾਰਿਆਂ ਦੀ।
ਸਾਰੇ ਜਹਾਜ਼ 'ਚ ਚੜਾਂਗੇ।
ਸਾਰੇ ਹੀ ਚੜ ਜਾਂਗੇ ਹੁਣ। ਕੀ ਕਰਾਂਗੇ ਹੁਣ ਰਹਿ, ਕੀ ਕਰਾਂਗੇ ਰਹਿ ਕੇ?
ਆਪਾਂ ਤਾਂ ਹਜੇ ਵੀ 50।
ਫਿਰ ਕੱਲੇ ਕੱਲੇ ਪਿੱਛੇ ਰੋ ਫਿਰ ਕੱਲੇ ਕੱਲੇ ਪਿੱਛੇ ਕੱਲਾ ਕੱਲਾ ਬੰਦਾ ਰੋਈ ਜਾਂਦਾ ਹੈ, ਫਿਰ ਇਕੱਠੇ ਹੀ ਚੜ ਜਾਓ।
ਟੋਪੀ ਲੈ ਜੀ ਨਾਲੇ।
ਇਕੱਠੇ ਹੀ ਚੜ ਜਾਓ, ਰੋਣ ਦੀ ਲੋੜ ਹੀ ਨਹੀਂ।
ਇੱਕ ਦਿਨ ਖਤਮ ਹੋ ਜਾਊਗਾ।
ਆ ਕੁੜੀ ਗਰਮ ਕਿੰਨੀ ਪਈ ਆ।
ਜਹਾਜ਼ 'ਚ ਨਹੀਂ ਤੈਨੂੰ ਘਬਰਾਹਟ ਚੜਦੀ, ਉੱਥੇ ਤੇਰੇ ਵਰਗੀਆਂ ਹੋਣੀਆਂ ਏਅਰ ਹੋਸਟੈਸ।
ਹਾਂ, ਮੈਂ ਅੰਦਰ ਵੜੂੰਗੀ, ਮੈਂ ਲੈ ਲੂੰਗੀ ਇਹ ਤਾਂ ਬਸ।
ਦੇਖ ਲਈ, ਅੱਧੀ ਕੁ ਲੈ ਲਈ।
ਹਾਂਜੀ, ਮੈਂ ਪਾਠ ਵਾਲੀ ਮੱਥਾ, ਮੈਂ ਮੱਥਾ ਟੇਕ ਵੀ ਆਈ ਸੀਗੀ।
ਚਲ ਕੋਈ ਨਾ, ਇੱਥੇ ਹੀ ਟੇਕ ਦਾਂਗੇ ਬੂਟ ਪਾਏ ਹੋਏ।
ਮੈਂ ਮੱਥਾ ਟੇਕੀ ਦੀ, ਮੈਂ ਅਰਦਾਸ ਕਰੀ ਤੀ ਬਸ। ਹਾਂਜੀ।
ਠੀਕ ਹੈ, ਚਲੋ ਸਾਜਰੇ ਚੱਲਣਾ ਆਪਾਂ।
ਬੰਦੇ ਬੁੰਦੇ ਰਹਿ ਗਏ ਜੇ ਸਿਲੈਕਟ ਕਰਨੇ, ਲੈ ਜਾਣੇ ਲੈ ਜਾ।
ਦੱਸ ਕਿਹਨੂੰ ਲੈ ਕੇ ਜਾਣਾ ਕਿ ਸਾਰਿਆਂ ਨੂੰ?
ਸਾਰੀ ਚੱਲੋ, ਸਾਰੀ ਚੱਲੋ।
ਕੋਈ ਨਾ।
ਹਾਂਜੀ, ਆ ਜਾਓ।
ਹੱਥ ਏਡਾ ਕਰ, ਹੱਥ ਏਡਾ ਇੱਕ, ਹਾਂ ਬਸ।
ਓਏ, ਇੱਧਰ ਦੇਖੋ।
ਦੇਖੀ ਕਰਦਾ ਮੂੰਹ ਕਿਵੇਂ ਕਰਿਆ ਪਿਆ ਨੇ।
ਦੇਖੀ।
ਤੇ ਲੋੜਾ ਉਹਦਾ ਹੋਇਆ।
ਸਮਾਈਲ।
ਓਹੋ, ਲੈ ਲੈ।
ਫਿਰ ਕੀ ਹੋ ਗਿਆ ਬੱਚੇ?
ਹੈਂ?
ਜੱਫੀ ਪਾ ਕੇ ਫੋਟੋ ਖਿਚਾ ਲੈ ਇਹਦੇ ਨਾਲ।
ਤੂੰ ਮੈਨੂੰ ਤੋਰਤਾ, ਮੈਂ ਉਵੇਂ ਹੀ ਹੈਗੀ, ਉਵੇਂ ਹੀ ਰਹੂੰਗੀ। ਕਦੇ ਤੈਨੂੰ ਸ਼ਿਕਾਇਤ ਨਹੀਂ ਆਣੀ ਵੀ ਹਾਂ ਤੇਰੀ ਕੁੜੀ ਐ ਕਰਦੀ ਆ। ਉੱਥੇ ਜਿਹੇ ਜੀ ਤੂੰ ਤੋਰਤੀ ਉਹ ਜਿਹੀ ਰਹੂੰਗੀ, ਠੀਕ ਆ?
ਕਿ ਬਸ ਮੇਰੇ ਆਉਂਦੇ ਤੱਕ ਬੈਠੀ ਰਹੀ, ਮੇਰਾ ਵਿਆਹ ਦੇਖਣਾ।
ਕੋਈ ਟੈਨਸ਼ਨ ਨਹੀਂ ਲੈਣੀ ਤੈਨੇ ਵੀ ਉਹ ਬਾਗੀ। ਗੋਲੀ ਲੈ ਲਈ ਨਾਲੇ ਘਬਰਾਹਟ ਵਾਲੀ। ਹਾਂ, ਹੁਣੇ ਲੈ ਕੇ ਹਾਂ ਪੈ ਸੌਂ ਜੀ, ਕੋਈ ਟੈਨਸ਼ਨ ਨਹੀਂ ਲੈਣੀ। ਆ ਉਰੇ ਮੰਮਾ ਉਹਨਾਂ ਕੋਲ ਪੈ ਜਾ ਕਰੀ, ਸਗੋਂ ਮੰਮਾ ਦਾ ਹੌਸਲਾ ਤੂੰ ਆ, ਠੀਕ ਹੈ ਬੀਬੀ? ਹੁਣ ਐ ਨਾ ਕਹੀ ਮੈਂ ਅਨੰਦਪੁਰ ਸਾਹਿਬ ਚੱਲੀ, ਹੁਣ ਨਹੀਂ ਤੂੰ ਜਾਣਾ, ਹੁਣ ਤੂੰ ਉਰੇ ਹੀ ਰਹਿਣਾ, ਠੀਕ ਆ ਮੇਰੀ ਬੀਬੀ?
ਮੈਨੂੰ ਕਹਿਣੀ ਆ ਤੂੰ ਹੈਂ?
ਤੂੰ ਪਾਠ ਕਰਿਆ ਕਰ ਜਿਨ੍ਹਾਂ ਨੇ ਮੇਰਾ ਕਰਤਾ, ਮੈਨੂੰ ਕਮਾਣ ਜੋਗਾ ਕਰਤਾ।
ਮੈਂ ਤਾਂ ਇਹਨਾਂ ਦਾ ਕਈ ਜਨਮ ਭੁਲਾ ਨਹੀਂ ਸਕਦੀ। ਅੱਛਾ, ਕਈ ਜਨਮ ਨਹੀਂ ਭੁਲਾ ਸਕਦੀ।
ਬਸ ਤੁਸੀਂ ਆ ਜਾਇਆ ਕਰੋ ਮੇਰੀ ਮੰਮਾ ਕੋਲ।
ਕੋਈ ਨਾ, ਅਸੀਂ ਹੈਗੇ ਆ। ਹਾਂ, ਕੋਈ ਨਾ, ਬਸ ਤੂੰ ਜੀ ਲਾ ਕੇ ਰਹਿਣਾ।
ਅੱਛਾ, ਫਿਕਰ ਨਾ ਕਰੀ, ਅਸੀਂ
ਹੈਗੇ ਨੇ ਮੰਮੀ ਹੋਣੀ ਕੋਈ ਨਾ।
ਉੱਥੇ ਦਿਮਾਗ ਨੂੰ ਠੀਕ ਰੱਖੀ। ਅੱਛਾ, ਕੋਈ ਭੁੱਲ ਨਾ ਜਾਈ ਕੁਛ।
ਹਾਂ, ਭੁੱਲ ਨਾ ਜਾਈ।
ਪਿੱਛੇ ਬਾਰੇ ਨਾ ਸੋਚੀ ਹੈਗੀ ਆ ਸਾਰੇ।
ਸਾਨੂੰ ਤੇਰੇ ਤੇ ਨਾ ਮਾਣ ਆ ਬਹੁਤ ਜ਼ਿਆਦਾ ਬਈ।
ਬਸ। ਔਰ ਕੁੰਡਾ ਲਾ ਲਈ ਦਰਵਾਜ਼ੇ ਦੇ ਅੰਦਰ।
ਹਾਂਜੀ।
ਲੱਡੂ ਲੈ ਕੇ ਆਏ?
ਓਏ ਮੱਚ ਕੇ।
ਨਾਲੇ ਪੂਰਾ ਉਹ ਪਾਣੀ ਉਹ ਚੱਕ ਕੇ ਜਿਹੜਾ ਮਿੱਠਾ ਪਾਣੀ ਜਿਹਾ ਕਰਿਆ ਸੀ, ਉਹ ਚੀਨੀ ਪਾ ਲਿਆ।
ਮਿੱਠਾ ਪਾਣੀ ਕਾਹ ਚ ਪਾਇਆ ਤੇ?
ਇਹ ਚ ਬਣਾ ਦੀ, ਠੀਕ ਹੈ? ਕੀ ਵੀਡੀਓ ਬਣਾ ਦੀ। ਅੱਛਾ, ਉਹ ਫਲੈਸ਼ ਔਨ ਕਰ ਲਾ ਹੁਣ, ਫਲੈਸ਼ ਦੀ ਲੋੜ।
ਕਰੀ ਕਰੀ ਕਰੀ। ਕੋਈ ਬਸ ਬਸ, ਹਲੇ ਨਹੀਂ।
ਇਹਦੇ ਕੋਲ ਬੈਠੀ ਇੱਕ ਵੀ ਮੰਜੇ ਤੇ, ਇਹਨੇ ਤੇਰਾ ਵੀ ਮੰਜਾ ਉੱਥੇ ਡਾ ਦੇਣਾ ਨਾਲ ਹੀ। ਇੱਕ ਗੱਦਾ ਹੋਈ ਬੈਠੀ ਮਾਰ
ਵੀ ਲਿਆਇਓ ਬੀਬੀ ਨੂੰ, ਮੇਰੇ ਕੋਲ ਤਾਂ ਜਮਾ ਵੀ ਨਹੀਂ
ਮਾਕੀ ਤੇ ਲੰਘ ਵੀ ਗਈ, ਮਾਕੀ ਤੇ ਲੰਘ ਗਈ।
ਨਹੀਂ, ਇਹਦੀ ਕੁੜੀ ਰੋਂਦੀ ਸੀਗੀ।
ਚੰਗਾ ਭਾਈ, ਚੰਗਾ ਆਂਟੀ,
ਬਾਏ ਬਾਏ। ਚਲੋ ਜੀ, ਆਪਾਂ ਤਿੰਨੇ ਰਹਿ ਗਏ, ਬੀਬੀ, ਮਾਸੀ। ਹਾਂ ਬੀਬੀ।
ਨਾ ਬਿੰਦਰ ਹੈਗਾ ਆਪਣੀ ਇੱਧਰ, ਅਸੀਂ ਦੋਵੇਂ ਪਵਾਂਗੇ, ਤੁਸੀਂ ਇੱਥੇ ਦੋਵੇਂ ਪੈ ਜਿਓ।
ਹੈ।
ਠੀਕ ਹੈ ਜੀ। ਹਾਂ, ਦੇਖੀ, ਇਹ ਵੀ ਵਿਚਾਰੀ ਅੱਖਾਂ ਹੀ ਖੂਨੀ ਇਹਦੇ ਕੋਲ ਰਹੂਗੀ।
ਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ ਤੇ ਨੀਤੂ ਉਹਨੇ ਚਲੇ ਗਏ। ਨੀਤੂ ਸਹੀ 9 ਨਹੀਂ, 8:45 ਸ਼ਾਇਦ, ਪਤਾ ਨਹੀਂ 8:30, ਟਾਈਮ ਕਿੰਨੀ ਨਾ ਧਿਆਨ ਨਹੀਂ ਦਿਆ, ਕਿਉਂਕਿ ਇਸ ਟਾਈਮ ਸਾਰੇ ਇੰਨੇ ਇਮੋਸ਼ਨਲ ਹੋ ਗਏ ਤੇ ਵੀ ਜ਼ਿਆਦੇ ਨੀਤੂ ਮਾਸੀ ਦਾ ਤਾਂ ਬੀਪੀ ਵੱਧ ਗਿਆ ਸੀਗਾ, ਇੰਨਾ ਰੋਏ ਮਾਸੀ, ਬਹੁਤ ਜ਼ਿਆਦਾ ਰੋਏ, ਕਿਉਂਕਿ ਬਚਪਨ ਤੇ ਨੀਤੂ ਨੂੰ ਉਹਨਾਂ ਨੇ ਪਾਲਿਆ ਪੋਸਿਆ, ਵੱਡਾ ਕੀਤਾ ਹਨਾ, ਪੜ੍ਹਾਇਆ ਲਿਖਾਇਆ ਆਪਣੇ ਪੈਰਾਂ ਤੇ। ਅੱਜ ਕੱਲ੍ਹ ਕੋਈ ਸਗਾ ਮਾਂ ਪਿਓ ਨਹੀਂ ਕਰਦਾ ਜਿੰਨਾ ਕਿ ਉਹਨਾਂ ਨੇ, ਮਾਮਾ ਮਾਮੀ ਨੇ ਆਪਣਾ ਨੀਤੂ ਦਾ ਕਿੰਨਾ ਕੀਤਾ।
ਤੇ ਬਸ ਨੀਤੂ ਨੂੰ ਬਹੁਤ ਜ਼ਿਆਦਾ ਉਹ ਹੋਇਆ ਵੀ ਹਾਂ, ਮੈਨੂੰ ਪੜ੍ਹਾ ਲਿਖਾ ਕੇ ਏਡੀ ਵੱਡੀ ਕੀਤਾ ਵੀ। ਬਸ ਨੀਤੂ ਬਹੁਤ ਜ਼ਿਆਦਾ ਇਮੋਸ਼ਨਲ ਹੋਈ ਤੇ ਮਾਸੀ ਵੀ। ਮਾਸੀ ਨੇ ਨਾ ਆਪਣੇ ਦੋਹਾਂ ਮੁੰਡਿਆਂ ਵਾਰੀ ਇੰਨਾ ਨਹੀਂ ਉਹ ਹੋਇਆ ਜਿੰਨਾ ਨੀਤੂ ਦੇ ਜਾਣ ਵੇਲੇ ਹੋਇਆ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਆਹੀ ਇੱਕ ਸਹਾਰਾ ਸੀਗਾ। ਤੇ ਉਸ ਤੋਂ ਬਾਅਦ ਹੁਣ ਜਿਵੇਂ ਦੋਨੇ ਇਕੱਲੇ ਜਿਹੇ ਪੈ ਗਏ ਹਨਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਹੋ ਜਾਣਗੇ, ਕਿਉਂਕਿ ਇਹ ਤਾਂ ਹੁਣ ਦੇਖੋ ਸਾਰਿਆਂ ਨੂੰ ਉਹ ਕਰਕੇ, ਮਤਲਬ ਬੱਚਿਆਂ ਨੂੰ ਆਪਾਂ ਭੇਜ ਕੇ ਹੌਲੀ ਹੌਲੀ ਸੈੱਟ ਤਾਂ ਹੋਣਾ ਹੀ ਪੈਂਦਾ ਏ। ਸਾਰੇ ਹੀ ਹੋ ਜਾਂਦੇ ਨੇ, ਇੱਕ ਦੋ ਦਿਨ ਤਾਂ ਹੁੰਦਾ ਹੀ ਆ। ਆਖਰ ਉਹਨਾਂ ਦੇ ਫਿਊਚਰ, ਸਾਰੀ ਜ਼ਿੰਦਗੀ ਦਾ ਸਵਾਲ ਹੁੰਦਾ ਹਨਾ। ਹਰ ਕੋਈ ਅੱਜ ਕੱਲ੍ਹ ਵੈਸੇ ਵੀ ਬੱਚਾ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ ਹੈ, ਕੋਈ ਵੀ ਧੀ ਹੋਵੇ, ਪੁੱਤ ਹੋਵੇ ਹੈ ਨਾ। ਅੱਜ ਕੱਲ੍ਹ ਜ਼ਿਆਦਾਤਰ ਧੀਆਂ ਨੂੰ ਆਪਣੇ ਪੈਰਾਂ 'ਤੇ ਜ਼ਰੂਰ ਖੜ੍ਹੇ ਹੋਣਾ ਚਾਹੀਦਾ। ਅਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ, ਖੁਸ਼ ਵੀ ਨੇ, ਇਮੋਸ਼ਨਲ ਵੀ ਹੋਏ। ਮੈਂ ਕਦੇ ਨਹੀਂ ਰੋਈ ਸੀਗੀ, ਮੈਂ ਨੀਤੂ ਦੇ ਜਾਣ ਵੇਲੇ ਪਹਿਲੀ ਵਾਰ ਰੋਈ ਹਾਂ। ਇਹ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਹੁਣ ਮਿਲਦੇ ਹਾਂ। ਅੱਜ ਮੈਂ ਨਾ ਕਾਫੀ, ਮਤਲਬ ਕਾਫੀ ਦਿਨਾਂ ਬਾਅਦ, ਐਂ ਲੱਗ ਰਿਹਾ ਵੀ ਬਹੁਤ ਦਿਨਾਂ ਬਾਅਦ ਵਲੌਗ ਬਣਾਇਆ, ਉਹ ਵੀ ਨੀਤੂ ਦੇ ਬਾਰ-ਬਾਰ ਫੋਰਸ ਕਰਨ 'ਤੇ, ਕਿਉਂਕਿ ਨੀਤੂ ਚਾਹੁੰਦੀ ਤੀ ਵੀ ਦੀਦੀ ਮੇਰਾ ਵਲੌਗ ਬਣਾਵੇ। ਚਲੋ ਫਿਰ ਮੈਂ ਉਹਦੇ ਕਹਿਣ 'ਤੇ ਮੈਂ ਉਹਦੀ ਗੱਲ ਟਾਲੀ ਨਹੀਂ ਹੈਗੀ। ਉੱਦਣ ਦਾ ਮੈਂ ਨਹੀਂ ਕਿਸੇ ਦਾ ਕਹਿਣਾ ਨਹੀਂ ਮੰਨਦੀ ਤੀ ਮੈਂ ਵਲੌਗ ਬਣਾਵਾਂ, ਪਰ ਉਹਦੀ ਇਸ ਵਾਰ ਮੈਂ ਗੱਲ ਟਾਲੀ ਨਹੀਂ। ਮੈਂ ਕਿਹਾ ਚੱਲ ਕੋਈ ਨਾ, ਬਣਾ ਲੈਂਦੇ ਹਾਂ। ਕਹਿੰਦੀ ਦੀਦੀ ਕਈ ਵਾਰ ਤੁਸੀਂ ਮੇਰੇ ਪਿੱਛੇ ਤੋਂ ਸਟਾਰਟ ਕਰ ਲਓਗੇ, ਮੇਰੇ ਹੁੰਦੇ ਹੀ ਅੱਜ ਮੇਰਾ ਵਲੌਗ ਬਣਾਓ। ਮੈਂ ਕਿਹਾ ਠੀਕ ਆ, ਵੀ ਸਾਰਿਆਂ ਦਾ ਬਣਾਇਆ, ਮੇਰਾ ਵੀ ਬਣਾਓ। ਚਲੋ ਉਹਦੇ ਕਹਿਣ 'ਤੇ ਮੈਂ ਅੱਜ ਉਹਦਾ ਵਲੌਗ ਬਣਾਇਆ। ਅੱਜ ਮੈਂ ਜਿਵੇਂ ਕਹਿ ਰਹੀ ਸੀ, ਮੈਂ ਪਹਿਲਾਂ ਕਦੇ ਵੀ ਨਹੀਂ ਰੋਈ ਹੈਗੀ, ਕਿਸੇ ਦੇ ਜਾਣ ਵੇਲੇ ਨਹੀਂ ਮੈਂ ਰੋਂਦੀ ਹੈਗੀ ਕਦੇ ਵੀ, ਕਿਉਂਕਿ ਮੇਰਾ ਐਡਾ ਵੱਡਾ ਦਿਲ ਵੀ ਨਹੀਂ ਹੈਗਾ, ਮਤਲਬ ਨਹੀਂ ਵੀ ਮਤਲਬ ਵੀ ਮੈਂ ਇੰਨੀ ਇਮੋਸ਼ਨਲ ਵੀ ਨਹੀਂ ਹੈਗੀ ਵੀ ਕਿਸੇ ਦੇ ਜਾਣ ਵੇਲੇ ਹੈ ਨਾ, ਕਿਉਂਕਿ ਐਂ ਹੁੰਦਾ ਵੀ ਇੰਨਾ ਪੈਸਾ ਲਾ ਕੇ ਆਪਾਂ ਹੈ ਨਾ ਕਿਸੇ ਦੇ ਆਪਾਂ ਫਿਊਚਰ ਬਣਾਉਣ ਦਾ ਉਹ ਕਰਦੇ ਹਾਂ ਬੱਚੇ ਦਾ ਹੈ ਨਾ, ਔਰ ਉੱਪਰ 'ਤੇ ਵੀ ਐਂ ਹੁੰਦਾ ਵੀ ਹੈ ਨਾ ਵੀ ਚਲੋ ਫਿਰ ਮੇਰੇ ਇੰਨਾ ਉਹ ਨਹੀਂ ਆਉਂਦਾ, ਰੋਣਾ ਜਿਹਾ ਨਹੀਂ ਆਉਂਦਾ। ਅੱਜ ਨੀਤੂ ਗਏ ਤੇ ਮੈਂ ਪਹਿਲੀ ਵਾਰ ਨੀਤੂ ਗਏ ਤੇ ਰੋਈ ਹਾਂ ਪਹਿਲੀ ਵਾਰ। ਕਦੇ ਨਹੀਂ ਮੈਂ ਇੰਨਾ ਰੋਈ। ਮੈਂ ਨੀਤੂ ਦੇ ਜਾਣ ਵੇਲੇ, ਨੀਤੂ ਨੇ ਮੈਨੂੰ ਜਾਂਦੀ ਨੂੰ ਪਹਿਲੀ ਵਾਰ ਰਵਾਤਾ, ਸਾਰੇ ਹੀ ਬਹੁਤ ਜ਼ਿਆਦਾ ਰੋਏ। ਕਦੇ ਵੀ ਇੰਨਾ ਮੈਂ ਕਿਸੇ ਨੂੰ ਰੋਂਦਿਆਂ ਨਹੀਂ ਦੇਖਿਆ ਹੈਗਾ। ਨੀਤੂ ਦੇ ਜਾਣ ਵੇਲੇ ਅੱਜ ਬਹੁਤ ਰੋਏ, ਕਿਉਂਕਿ ਇਹ ਹੁੰਦਾ ਵੀ ਮਾਮਾ ਮਾਮੀ ਨੇ ਜਿਹੜੀ ਆਪਣੇ ਧੀ ਸਗੇ ਮਾਂ ਬਾਪ ਵੀ ਨਹੀਂ ਕਰ ਪਾਉਂਦੇ, ਉਹ ਮਾਮਾ ਮਾਮੀ ਨੇ ਪੂਰਾ ਕਰਿਆ ਹੈ। ਪੂਰਾ ਜਿਹੜਾ ਫਰਜ਼ ਨਿਭਾਇਆ ਹੈ ਮਾਮਾ ਮਾਮੀ ਨੇ ਪੂਰਾ ਕੀਤਾ ਹੈ, ਮਾਂ ਬਾਪ ਤੋਂ ਵੀ ਵੱਧ ਕੇ। ਬਹੁਤ ਮੈਂ ਵਾਹਿਗੁਰੂ ਨੂੰ ਇਹ ਅਰਦਾਸ ਕਰੂੰਗੀ ਵੀ ਹਰ ਇੱਕ ਨੂੰ ਇਹੋ ਜਿਹੇ ਮਾਂ ਪਿਓ ਮਿਲਣ, ਹਰ ਇੱਕ ਨੂੰ, ਹਰ ਇੱਕ ਬੱਚੇ ਨੂੰ ਇਹੋ ਜਿਹੇ ਮਾਮਾ ਮਾਮੀ ਅਤੇ ਮਾਂ ਪਿਓ ਮਿਲਣ।
ਤੇ ਬਸ ਬਹੁਤ ਇਮੋਸ਼ਨਲ ਜਿਹਾ ਵਲੌਗ ਤਾਂ ਮੈਂ ਕੱਟ ਕੱਟ ਕੇ ਬਣਾਇਆ, ਜੇ ਪੂਰਾ ਬਣਾਉਂਦੀ ਸ਼ਾਇਦ ਰੋਣਾ ਧੋਣਾ ਬਾਹਲਾ ਹੋਇਆ ਸੀਗਾ, ਇਸ ਕਰਕੇ ਮੈਂ ਪੂਰਾ ਨਹੀਂ ਬਣਾ ਸਕੀ, ਕੱਟ ਕੱਟ ਕੇ ਬਣਾਇਆ। ਤੇ ਬਸ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਬਸ ਕੱਲ੍ਹ ਨੂੰ ਮੈਂ ਜਲਦੀ ਚਲੇ ਜਾਣਾ, ਕਿਉਂਕਿ ਉੱਧਰੋਂ ਮੇਰੀ ਦਰਾਣੀ ਦੇ ਪੇਕਿਆਂ ਨਾਲ ਸ਼ਾਪਿੰਗ, ਕੋਈ ਕੰਮ ਹੈ, ਸ਼ਾਪਿੰਗ ਕਰਨ ਜਾਣਾ ਹੈ। ਤਾਂ ਅਗਲਾ ਨੈਕਸਟ ਵਲੌਗ ਸ਼ਾਪਿੰਗ ਦਾ ਆਊਗਾ। ਤੇ ਹੁਣ ਮੈਂ ਪੂਰੀ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰਿਆ ਕਰੂੰਗੀ, ਮੈਂ ਡੇਲੀ ਵਲੌਗ ਜ਼ਰੂਰ ਪਾਇਆ ਕਰੂੰਗੀ, ਡੇਲੀ ਹਰ ਰੋਜ਼ ਜ਼ਰੂਰ ਪਾਇਆ ਕਰੂੰਗੀ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।